ਯੁੱਧ ਨਸ਼ੇ ਦੇ ਵਿਰੁੱਧ, ਜਿਸ ਦੇ ਤਹਿਤ ਅੱਜ ਡਾਕਟਰ ਬਲਬੀਰ ਜੀ ਸਾਡੇ ਕੋਲ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਰ, ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਮੁਹਿੰਮ ਦੇ ਤਹਿਤ ਪਟਿਆਲਾ ਤੇ ਪੰਜਾਬ ਪੁਲਿਸ ਦਾ ਬੇਹੱਦ ਹੀ ਵਧੀਆ ਐਕਸ਼ਨ ਦੇਖਣ ਨੂੰ ਮਿਲਿਆ, ਤੇ ਕਿਹੜੇ ਨਸ਼ੇ ਦੀ ਸਭ ਤੋਂ ਜ਼ਿਆਦਾ ਰਿਕਵਰੀ ਕਰੀ ਜਾ ਰਹੀ ਹੈ?
ਸਭ ਤੋਂ ਜ਼ਿਆਦਾ ਜਿਹੜੀ ਰਿਕਵਰੀ ਆ ਉਹ ਅ, ਤੁਹਾਡੇ ਚਿੱਟਾ ਜਿਹਨੂੰ ਜਿਹੜਾ ਸਭ ਤੋਂ ਜ਼ਿਆਦਾ ਡੇਂਜਰਸ ਹੈ, ਚਰਸ ਵੀ ਆ, ਗਾਂਜਾ ਵੀ ਆ, ਅਫੀਮ ਭੁੱਕੀ ਵੀ ਆ ਤੇ ਅ, ਬਾਕੀ ਸਾਰੇ ਨਸ਼ੇ ਹੋ ਰਹੇ ਆ। ਔਰ ਦੋ ਹਜ਼ਾਰ ਨੌ ਸੌ ਚੁਰੰਜਾ ਜਿਹੜੇ ਲੋਕ ਆ, ਉਹਨਾਂ ਤੇ ਐਫ ਆਈ ਆਰ ਹੋਈ ਆ, ਐਫ ਆਈ ਆਰਸ ਹੋਈਆਂ ਔਰ ਅ, ਜਿਹੜਾ ਚਾਰ ਹਜ਼ਾਰ ਨੌ ਸੌ ਉੱਨੀ ਜਿਹੜੇ ਹੈਗੇ ਆ ਉਹ ਡਰੱਗ ਪੈਡਲਰ ਤੇ ਸਮਗਲਰ ਫੜੇ ਗਏ ਆ। ਔਰ ਉਹਦੇ ਵਿੱਚ ਜਿਹੜੇ ਹੈਗੇ ਆ ਪੈਡਲਰ ਵੀ ਆ, ਸਮਗਲਰ ਵੀ ਆ ਔਰ ਕਈ ਮਤਲਬ ਪੁਲਿਸ ਵਾਲੇ ਜਾਂ ਹੋਰ ਜਿਹੜੇ ਬੰਦੇ ਵੀ ਆ, ਕੋਈ ਸਿਆਸੀ, ਕੁਛ ਪੋਲੀਟੀਸ਼ੀਅਨ ਵੀ ਆ ਲੋਅਰ ਲੈਵਲ ਦੇ, ਉਹ ਸਾਰੇ ਵੀ ਪਕੜੇ ਗਏ ਆ ਔਰ ਉਹਨਾਂ ਤੇ ਸਖਤ ਕਾਰਵਾਈ ਹੋ ਰਹੀ ਹੈ।
ਸਰ, ਜਿਵੇਂ ਦੇਖਦੇ ਹਾਂ ਕਿ ਜਿਵੇਂ ਸੋਸ਼ਲ ਮੀਡੀਆ ਰਾਹੀਂ ਜਿਵੇਂ ਆਪਣੇ ਯੂਥ ਦਾ ਨੌਜਵਾਨ ਨਸ਼ਿਆਂ ਵੱਲ ਜ਼ਿਆਦਾ ਵੀ ਜਾ ਰਿਹਾ, ਉਹ ਚੀਜ਼ਾਂ ਜਿਵੇਂ ਆਪਾਂ ਦੇਖਦੇ ਹਾਂ ਫਿਲਮਾਂ 'ਚ ਦਿਖਾਇਆ ਜਾਂਦਾ, ਕਿਤੇ ਨਾ ਕਿਤੇ ਉਹ ਮਾੜਾ ਇੰਪੈਕਟ ਨਹੀਂ ਪਾ ਰਹੀ ਉਹ ਨੌਜਵਾਨਾਂ 'ਤੇ?
ਹਾਂ, ਉਹਦੇ ਬਾਰੇ ਸੁਸਾਇਟੀ ਦੇ ਵਿੱਚ ਚੇਤਨਾ ਵਧੀ ਆ, ਅ, ਉਹਦਾ ਵਿਰੋਧ ਵੀ ਹੋਇਆ। ਜਿਹੜੇ ਲੋਕ ਅ, ਪਹਿਲਾਂ ਜਿਹੜੇ ਤੁਹਾਡੇ ਗਾਣੇ ਵੀ ਗਾਉਂਦੇ ਸੀ ਨਾ, ਜਿਹਦੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਸੀ, ਉਹਦੇ 'ਚ ਲੋਕਾਂ 'ਚ ਵੀ ਰਿਜ਼ੈਂਟਮੈਂਟ ਆ ਔਰ ਗੌਰਮੈਂਟ ਨੇ ਵੀ ਔਰ ਮੀਡੀਆ ਜਿਹੜਾ ਹੈਗਾ ਉਹ ਜਿਹੜੀਆਂ ਸਰਟੀਫਾਈਂਗ ਏਜੰਸੀਜ਼ ਵੀ ਹੈਗੀਆਂ ਉਹਨਾਂ ਦੀ, ਠੀਕ ਆ, ਚਾਹੇ ਸੈਂਸਰ ਬੋਰਡ ਹੋਵੇ ਜਾਂ ਦੂਜੀਆਂ ਹੋਣ, ਉਹ ਵੀ ਇਹਦਾ ਧਿਆਨ ਰੱਖਦੀਆਂ। ਉਹਨਾਂ ਨੂੰ ਜ਼ਿਆਦਾ ਸੈਂਸਟੀਵਿਟੀ ਹੋਣੀ ਚਾਹੀਦੀ ਹੈ। ਉਹ ਜਿਹੜੇ ਜਿਹੜੇ ਅ, ਆਪਣੇ ਗਾਣੇ ਜਿਹੜੇ ਦੂਜੇ ਹੁੰਦੇ, ਪਹਿਲਾਂ ਜਿਸ ਤਰ੍ਹਾਂ ਹੁੰਦਾ ਸੀਗਾ, ਗਨ ਕਲਚਰ ਨੂੰ ਔਰ ਨਸ਼ਿਆਂ ਨੂੰ ਨਹੀਂ ਪ੍ਰਮੋਟ ਕਰਨਾ ਚਾਹੀਦਾ।
ਸਰ ਜੀ ਬਿਲਕੁਲ, ਜਿਵੇਂ ਦੇਖਦੇ ਹਾਂ ਕਿ ਦਾਰੂ ਵੀ ਜ਼ਿਆਦਾ ਚੱਲ ਰਹੀ ਹੈ, ਦੋ ਨੰਬਰ ਦੀ ਦਾਰੂ ਬਹੁਤ ਵਿਕ ਰਹੀ ਆ, ਹੋਰ ਨਸ਼ੇ ਬਹੁਤ ਵਿਕ ਰਹੇ ਨੇ, ਮਤਲਬ ਸਰਕਾਰ ਇਹਨਾਂ ਨੂੰ ਹੋਰ ਕਿੰਨੀ ਮਤਲਬ ਜਲਦੀ ਨਾਲ ਠੱਲ੍ਹ ਪਾ ਸਕਦੀ ਹੈ?
ਦੇਖੋ, ਇੱਕ ਦਾਰੂ ਹੋ ਗਈ ਤੇ ਦੂਜਾ ਭੰਗ ਹੋ ਗਈ, ਇਹਨਾਂ ਨੂੰ ਕਿਤੇ ਨਾ ਕਿਤੇ ਸੋਸ਼ਲ ਐਕਸੈਪਟੈਂਸ ਹੈ। ਅ, ਇਹ ਸਮਾਜ ਇਹਨਾਂ ਨੂੰ ਲੋਕ ਨਸ਼ੇ ਨਹੀਂ ਸਮਝਦੇ ਆ। ਇਹਦੀ ਅਸੀਂ ਜਿਹੜੀ ਹੈਗੀ ਆ ਥਰੂ ਐਜੂਕੇਸ਼ਨ ਇਹਦੀ ਚੇਤਨਾ ਪੈਦਾ ਕਰ ਰਹੇ ਹਾਂ, ਕਿਉਂਕਿ ਜਿਹੜੀ ਸ਼ਰਾਬ ਹੈ ਉਹ ਪੂਰੀ ਦੁਨੀਆ ਦੇ ਵਿੱਚ ਵਿਕਦੀ ਆ ਔਰ ਲੀਗਲ ਹੈ ਸਾਰੀ ਦੁਨੀਆ ਦੇ ਵਿੱਚ।
ਇੱਕ ਜਿਹੜਾ ਸਰ, ਇੱਕ ਜਿਹੜੀ ਵੇਪ ਹੈ, ਨਵਾਂ ਨਸ਼ਾ ਆਇਆ ਵੇਪ ਜਿਹੜੀ ਪੀਂਦੇ ਨੇ, ਇੱਕ ਉਹ ਫਲੇਵਰ ਕਹਿ ਦਿੰਦੇ ਨੇ ਕਿ ਹਾਂ ਇਸ 'ਚ ਫਲੇਵਰ ਹੈ, ਸਰ ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਉਹ ਹੋ ਗਿਆ ਜੀ, ਈ ਸਿਗਰਟ ਹੋ ਗਈ, ਉਹ ਅ, ਕਾਫੀ ਬੱਚਿਆਂ ਦੇ ਵਿੱਚ ਕਰੇਜ਼ ਆ। ਜਿਵੇਂ ਤੁਸੀਂ ਦੇਖਿਆ ਵੀ ਜਿਹੜੀਆਂ ਹੁੱਕਾ ਬਾਰਸ ਆਈਆਂ ਸੀ, ਉਹ ਅਸੀਂ ਬੈਨ ਕੀਤੀਆਂ। ਇਹ ਪੰਜਾਬ ਦੇ ਵਿੱਚ ਸਾਰੇ ਅਸੀਂ ਬੈਨ ਕੀਤੇ ਹੋਏ ਆ। ਇਹ ਕਿਤੇ ਨਾ ਕਿਤੇ ਔਨਲਾਈਨ ਫਾਰਮੇਸੀ 'ਚ ਆ ਜਾਂਦੇ ਆ, ਲੇਕਿਨ ਸਰਕਾਰ ਇਹਦੇ ਬਾਰੇ ਵੀ ਸਖਤ ਹੈ ਪੂਰਾ, ਕਿਉਂਕਿ ਸ਼ੁਰੂਆਤ ਇੱਥੋਂ ਹੁੰਦੀ ਆ। ਤੇ ਹੁਣ ਤਾਂ ਇਸ ਤੋਂ ਅੱਗੇ ਜਾ ਕੇ ਐਨਰਜੀ ਡਰਿੰਕਸ ਤੋਂ ਵੀ ਸ਼ੁਰੂਆਤ ਹੋਣ ਲੱਗ ਗਈ। ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ, ਸ਼ੂਗਰ ਬਹੁਤ ਹੁੰਦੀ ਹੈ। ਇਹ ਸਾਰੇ ਸਟਿਮੂਲੈਂਟ ਹੈ। ਹੁਣ ਨਵਾਂ ਨਵੇਂ ਨਸ਼ੇ ਆ ਰਹੇ ਆ, ਜਿਹੜਾ ਮੈਥਐਮਫੈਟਾਮੀਨ ਹੈ ਜਿਹਨੂੰ ਅਸੀਂ ਐਫੀਡਰਿਨ, ਉਹ ਵੀ ਪਲਾਂਟ ਤੋਂ, ਪਲਾਂਟ ਡਰਿਵਨ ਹੈ, ਕੋਕੇਨ ਹੈ। ਸੋ ਇਹ ਇਹ ਚਾਰਜਿਸ ਰਹਿਣਗੇ ਜੀ। This fight will go on, but ਇਸ ਵੇਲੇ ਜਿਹੜਾ ਹੈਗਾ ਉਹ ਅ, ਸਰਕਾਰ ਦਾ ਔਰ ਅ, ਜੋ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦਾ ਅਪਰ ਹੈਂਡ ਹੈ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਅ, ਜਿਹੜਾ ਸੀਗਾ ਨਾ ਜੀ ਆਪਣਾ ਤੁਹਾਡਾ ਪੋਲੀਟੀਸ਼ੀਅਨ, ਪੁਲਿਸ ਤੇ ਅ, ਜਿਹੜਾ ਸਮਗਲਰ ਨੈਕਸਸ ਸੀਗਾ, ਉਹਨੂੰ ਬ੍ਰੇਕ ਕੀਤਾ ਜੀ, ਉਹਨੂੰ ਸਮੈਸ਼ ਕੀਤਾ।
ਜੀ ਬਿਲਕੁਲ ਸਰ, ਜਿਵੇਂ ਕਿ ਜੇ ਕੋਈ ਬੰਦਾ ਹੋਊਗਾ ਨਸ਼ੇ ਕਰਦਾ ਹੋਊਗਾ, ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ।
ਹੁਣ ਹਾਂਜੀ, ਬਿਲਕੁਲ ਕਰੀ ਜਾਊਗੀ ਜੀ, ਕਿਸੇ ਨਾ ਕਿਸੇ ਨਾਲ ਕੋਈ ਰਿਆਇਤ ਨਹੀਂ ਹੋਊਗੀ।
ਜੀ, ਜਿਵੇਂ ਤੁਸੀਂ ਸੁਣਿਆ ਕਿ ਜੇ ਕੋਈ ਨਸ਼ਾ ਕਰਦਾ ਹੈ ਜਾਂ ਫਿਰ ਨਸ਼ਾ ਵੇਚਦਾ, ਉਸ 'ਤੇ ਪੰਜਾਬ ਪੁਲਿਸ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਸਖਤ ਸਖਤ ਕਾਰਵਾਈ ਕਰੀ ਜਾਊਗੀ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।